ਹੈਲੋ ਜੀ, ਕੀ ਹਾਲ ਚਾਲ? ਅੱਜ ਬਣਾਉਣ ਜਾ ਰਹੇ ਹੈਗੇ ਆ ਆਲੂ ਬੁਖਾਰੇ ਤੋਂ, ਯਾਨੀ ਕਿ ਪਲਮ ਤੋਂ ਇੱਕ ਐਵੇਂ ਦੀ ਚੀਜ਼ ਜਿਹੜੀ ਕਿ ਥੋੜ੍ਹੀ ਖੱਟੀ ਮਿੱਠੀ, ਥੋੜ੍ਹੀ ਜਿਹੀ ਮਿਰਚ ਵਾਲਾ ਫਲੇਵਰ ਆਏਗਾ ਜਿਹਦੇ ਵਿੱਚ, ਤੇ ਬੜੀ ਹੀ ਵਧੀਆ ਚੀਜ਼ ਬਣੇਗੀ। ਇਹਦੇ ਲਈ ਮੈਂ ਲੈ ਲਏ ਨੇ ਜੀ 250 ਗ੍ਰਾਮ ਮੀਡੀਅਮ ਸਾਈਜ਼ ਦੇ ਪਲਮ ਲੈ ਲਏ ਨੇ, ਨਾਲ ਮੈਂ ਲੈ ਲਈਆਂ ਨੇ ਲਾਲ ਮਿਰਚਾਂ, ਨਾਲ ਥੋੜ੍ਹੇ ਖੜੇ ਮਸਾਲੇ ਲੈ ਲਏ ਨੇ ਜਿਹਦੇ ਵਿੱਚ ਕਿ ਮੈਂ ਲਏ ਹੈਗੇ ਨੇ 5-7 ਲੌਂਗ, 2-3 ਛੋਟੀਆਂ ਇਲਾਚੀਆਂ, ਤੁਸੀਂ ਵੱਡੀ ਇਲਾਚੀ ਵੀ ਯੂਜ਼ ਕਰ ਸਕਦੇ ਹੋ। ਨਾਲ ਮੈਂ ਲਈ ਹੈ ਜੀ ਇੱਕ ਛੋਟਾ ਟੁਕੜਾ ਮਗਾ, ਪਿਪਲੀ ਵੀ ਕਹਿ ਦਿੰਦੇ ਆ ਜਿਹਨੂੰ। ਅੱਛਾ, ਇਸ ਪੁਆਇੰਟ 'ਤੇ ਨਾ ਤੁਸੀਂ ਇਹਦੇ ਵਿੱਚ ਦਾਲਚੀਨੀ ਵੀ ਐਡ ਕਰ ਸਕਦੇ ਜੀ, ਜੋ ਕਿ ਮੈਂ ਭੁੱਲ ਗਈ ਸੀ। ਮੈਂ ਐਟ the and ਮੈਂ ਉਹਦੇ ਵਿੱਚ ਇੱਕ ਚੁਟਕੀ ਦਾਲਚੀਨੀ ਵੀ ਐਡ ਕੀਤੀ ਸੀਗੀ, ਬੜਾ ਹੀ ਵਧੀਆ ਫਲੇਵਰ ਆਉਂਦਾ ਉਹਦਾ। ਤੇ ਬਸ ਜੀ ਕੜਾਹੀ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ 1.5 ਕੱਪ ਆਪਾਂ ਪਾ ਲੈਣਾ ਹੈਗਾ ਆ ਪਾਣੀ ਦਾ, ਤੇ ਇਹਨੂੰ ਚੜ੍ਹਾ ਦੇਣਾ ਹੈਗਾ ਆਪਾਂ ਗੈਸ ਦੇ ਉੱਤੇ। ਮੀਡੀਅਮ ਗੈਸ ਦੇ ਉੱਤੇ ਰੱਖਿਆ ਸੀ ਮੈਂ, ਕਿਉਂਕਿ ਮੈਂ ਨਾਲ ਹੋਰ ਕੰਮ ਕਰ ਰਹੀ ਸਾਂ। ਤੇ 10 ਮਿੰਟਾਂ ਦੇ ਵਿੱਚ ਜੀ ਇਹ ਐਵੇਂ ਬਿਲਕੁਲ ਘੁਲ ਗਿਆ ਸੀ, ਪਲਮ ਦੇ ਛਿਲਕੇ ਬਿਲਕੁਲ ਅਲੱਗ ਹੋ ਗਏ ਸੀਗੇ। ਇਹਨਾਂ ਨੂੰ ਆਪਾਂ ਕਰ ਲੈਣਾ ਠੰਡਾ। ਠੰਡਾ ਹੋਣ ਤੋਂ ਬਾਅਦ ਨਾ ਜੀ ਆਪਾਂ ਇਹਨੂੰ ਪੀਸ ਲੈਣਾ ਹੈਗਾ ਆ ਚੰਗੀ ਤਰ੍ਹਾਂ। ਪਰ ਪੀਸਣ ਦੇ ਵਿੱਚ ਨਾ ਇਹ ਸਾਰੇ ਜਿਹੜੇ ਮਸਾਲੇ ਨੇ ਉਹ ਵੀ ਪੀਸੇ ਜਾਣਗੇ, ਤੇ ਉਸ ਤੋਂ ਬਾਅਦ ਕਿਉਂਕਿ ਇਹਦੀ ਕੰਸਿਸਟੈਂਸੀ ਥੋੜ੍ਹੀ ਜਿਹੀ ਹੋ ਜਾਏਗੀ, ਉਹਦੇ ਵਿੱਚ ਦੰਦਾਂ ਥੱਲੇ ਆਉਣਗੇ ਤੇ ਨਾਲੇ ਇਹਦੀਆਂ ਗਿਟਕਾਂ ਹੋਣਗੀਆਂ ਪਲਮ ਦੀਆਂ, ਆਪਾਂ ਇਹਨੂੰ ਛਾਣ ਲਵਾਂਗੇ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਛਾਣ ਲਿਆ ਹੈਗਾ ਆ। ਇਹਨੂੰ ਆਪਾਂ ਸਪੈਚੂਲਾ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਕਰਕੇ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਅਲੱਗ ਕਰ ਲਾਂਗੇ, ਤੇ ਜਿਹੜਾ ਇਹਦਾ ਜੂਸ ਹੈਗਾ ਆ ਉਹ ਅਲੱਗ ਕਰ ਲਾਂਗੇ, ਤੇ ਆਪਣੇ ਕੋਲ ਇੱਕ ਥਿਨ ਕੰਸਿਸਟੈਂਸੀ ਦਾ ਜਿਹੜਾ ਇੱਕ ਲਿਕੁਇਡ ਹੈਗਾ ਆ ਉਹ ਆ ਜਾਏਗਾ। ਅੱਛਾ, ਪਹਿਲਾਂ ਨਾ ਮੈਂ ਕੀ ਕਰਦੀ ਹੁੰਦੀ ਸੀ ਕਿ ਮੈਂ ਇੱਕ ਗੁਥਲੀ ਦੇ ਵਿੱਚ ਸਾਰੇ ਖੜੇ ਮਸਾਲੇ ਪਾਉਣੇ ਤੇ ਫਿਰ ਮੈਂ ਉਹਨੂੰ ਗੁਥਲੀ ਨੂੰ ਬਾਹਰ ਕੱਢ ਲੈਣਾ। ਬਟ ਇਹ ਤਰੀਕਾ ਜਿਹੜਾ ਹੈ ਨਾ ਇਹ ਜ਼ਿਆਦਾ ਵਧੀਆ ਹੈਗਾ ਆ, ਕਿਉਂਕਿ ਇਹਦੇ ਵਿੱਚੋਂ ਸਾਰਿਆਂ ਦਾ ਫਲੇਵਰ ਵੀ ਆ ਜਾਂਦਾ ਆ ਤੇ ਉਹਦੇ ਜਿਹੜੇ ਰੈਜ਼ੀਡਿਊ ਹੈਗਾ ਉਹ ਤੁਹਾਡਾ ਬਾਹਰ ਰਹਿ ਜਾਂਦਾ ਆ। ਇਹਨੂੰ ਆਪਾਂ ਰੱਖ ਲਾਂਗੇ ਜੀ ਸਾਈਡ ਦੇ ਉੱਤੇ। ਇੱਕ ਪੈਨ ਦੇ ਵਿੱਚ ਆਪਾਂ ਲਵਾਂਗੇ ਗੁੜ, ਤੁਸੀਂ ਚੀਨੀ ਵੀ ਲੈ ਸਕਦੇ ਜੇ, ਮੇਰੇ ਕੋਲ ਔਰਗੈਨਿਕ ਗੁੜ ਪਿਆ ਸੀਗਾ। ਆਲਮੋਸਟ ਹੀ ਮੈਂ ਇੱਕ ਕਟੋਰੀ ਗੁੜ ਲਿਆ ਸੀਗਾ ਤੇ ਉਹਦੇ ਵਿੱਚ 1.5 ਕੱਪ ਹੀ ਮੈਂ ਪਾਣੀ ਦਾ ਪਾਵਾਂਗੀ। ਤੇ ਖੜੇ ਮਸਾਲਿਆਂ ਦੇ ਵਿੱਚ ਨਾ ਜੀ ਆਪਾਂ ਸੌਂਫ ਤੇ ਜੀਰਾ ਪਾਉਣਾ ਭੁੱਲ ਗਏ ਸਾਂ, ਉਹ ਆਪਾਂ ਹੁਣ ਐਡ ਕਰ ਲਾਂਗੇ। ਗੈਸ 'ਤੇ ਰੱਖ ਕੇ ਜੀ ਪਾਣੀ ਨੂੰ ਗਰਮ ਕਰਾਂਗੇ ਤਾਂ ਕਿ ਜਿਹੜਾ ਗੁੜ ਹੈਗਾ ਆ ਇੱਕ ਤਾਂ ਉਹ ਵਿੱਚ ਡਿਜ਼ੋਲਵ ਹੋ ਜਾਏਗਾ ਤੇ ਨਾਲੇ ਸੌਂਫ ਤੇ ਜੀਰੇ ਦਾ ਜਿਹੜਾ ਫਲੇਵਰ ਹੈਗਾ ਉਹ ਵੀ ਪਾਣੀ ਦੇ ਵਿੱਚ ਆ ਜਾਏਗਾ। ਇਹਨੂੰ ਚੰਗੀ ਤਰ੍ਹਾਂ ਜਦੋਂ ਪੂਰਾ ਪੂਰਾ ਗੁੜ ਡਿਜ਼ੋਲਵ ਹੋ ਜਾਏਗਾ ਨਾ ਜੀ, ਆਪਾਂ ਇਹਨੂੰ ਛਾਣ ਲੈਣਾ ਹੈਗਾ ਆ ਉਸੇ ਹੀ ਕੜਾਈ ਦੇ ਵਿੱਚ ਜਿਹਦੇ ਵਿੱਚ ਆਪਣਾ ਪਲਮ ਵਾਲਾ ਮਿਕਸਚਰ। ਅੱਛਾ ਦੇਖੋ ਜੀ, ਹਰ ਚੀਜ਼ ਜਿਹੜੀ ਹੈਗੀ ਨਾ ਵੈਸੇ ਮਾਰਕੀਟ 'ਚ ਅਵੇਲੇਬਲ ਹੈਗੀ ਹੈ, ਲੇਕਿਨ ਅਗਰ ਆਪਾਂ ਘਰੇ ਉਹਨੂੰ ਬਣਾਉਂਦੇ ਹੈਗੇ ਆ ਤੇ ਇੱਕ ਤਾਂ ਆਪਾਂ ਉਹਨੂੰ ਖੁਦ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਫਲੇਵਰ ਐਡਜਸਟ ਕਰ ਸਕਦੇ ਹਾਂ, ਵੱਧ ਘੱਟ ਕਰ ਸਕਦੇ ਹਾਂ, ਆਪਾਂ ਚੀਨੀ ਵੱਧ ਘੱਟ ਕਰ ਸਕਦੇ ਹਾਂ, ਗੁੜ ਵੱਧ ਘੱਟ ਕਰ ਸਕਦੇ ਹਾਂ। ਤੇ ਕੁਛ ਆਪਾਂ ਜਿਹੜਾ ਬਣਾਉਂਦੇ ਹਾਂ ਆਪਾਂ ਪਿਓਰ ਚੀਜ਼ ਬਣਾਉਂਦੇ ਹੈਗੇ ਹਾਂ, ਆਪਣੀਆਂ ਅੱਖਾਂ ਸਾਹਮਣੇ ਬਣਾਉਂਦੇ ਹੈਗੇ ਹਾਂ। ਤੇ ਇਹ ਜਿਹੜੀ ਸੌਸ ਬਣ ਕੇ ਤਿਆਰ ਹੋਏਗੀ ਨਾ ਜੀ, ਇਹ ਤੁਸੀਂ ਗੋਲ ਗੱਪਿਆਂ ਦੇ ਵਿੱਚ, ਪਕੌੜਿਆਂ ਦੇ ਨਾਲ, ਇਹ ਬੜੀ ਹੀ ਖੱਟੀ ਮਿੱਠੀ ਸੌਸ ਬਣ ਕੇ ਤਿਆਰ ਹੁੰਦੀ ਹੈ, ਥੋੜ੍ਹੀ ਜਿਹੀ ਤਿੱਖੀ ਵੀ ਹੁੰਦੀ ਹੈ। ਤੇ ਅੱਛਾ, ਇਹਦੇ ਵਿੱਚ ਨਾ ਜਿਹੜਾ ਟੋਮੈਟੋ ਸੌਸ ਹੈਗਾ ਉਹ ਤੋਂ ਅਲੱਗ ਫਲੇਵਰ ਹੁੰਦਾ ਹੈਗਾ ਆ। ਇਹ ਆਪਾਂ ਜੀ ਸਾਰਾ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਨੇ, ਪਲਮ ਵਾਲਾ ਮਿਕਸਚਰ ਵੀ ਤੇ ਆਪਣਾ ਗੁੜ ਦਾ ਮਿਕਸਚਰ ਵੀ। ਹੁਣ ਆਪਾਂ ਇਹਨੂੰ ਸਲੋ ਗੈਸ ਦੇ ਉੱਤੇ ਪਕਾਵਾਂਗੇ। ਜਿੰਨੀ ਤੁਹਾਡੀ ਇਹ ਕੁਆਂਟਿਟੀ ਬਣੇਗੀ ਨਾ, ਉਸ ਤੋਂ ਹਾਫ ਰਹਿ ਜਾਣੀ ਚਾਹੀਦੀ ਹੈਗੀ ਹੈ ਕੁਆਂਟਿਟੀ। ਤੇ ਤੁਸੀਂ ਥੋੜ੍ਹਾ ਜਿਹਾ ਵਿੱਚ ਨਮਕ ਵੀ ਐਡ ਕਰੋਗੇ ਇਹਦੇ ਨਾਲ ਹੀ। ਤੇ ਸਲੋ ਗੈਸ 'ਤੇ ਪਕਾਉਂਦੇ ਪਕਾਉਂਦੇ ਜਦੋਂ ਇਹ ਜਿਹੜਾ ਮਿਕਸਚਰ ਹੈਗਾ ਇਹ ਹਾਫ ਰਹਿ ਜੇ, ਤੇ ਉਸ ਟਾਈਮ ਦੇ ਉੱਤੇ ਤੁਸੀਂ ਇਹਨੂੰ ਬੰਦ ਕਰ ਦੇਣਾ ਗੈਸ ਨੂੰ ਤੇ ਇਹਨੂੰ ਠੰਡਾ ਹੋਣ ਦੇ ਲਈ ਰੱਖਣਾ ਆ। ਦੇਖੋ, ਮੇਰਾ ਆਲਮੋਸਟ ਹਾਫ ਹੋ ਚੁੱਕਾ ਹੈਗਾ ਆ ਤੇ ਹੁਣ ਮੈਂ ਇਹਨੂੰ ਠੰਡਾ ਹੋਣ ਲਈ ਰੱਖਾਂਗੀ, ਕਿਉਂਕਿ ਠੰਡਾ ਹੋਣ ਤੋਂ ਬਾਅਦ ਨਾ ਜੀ ਇਹ ਥੋੜ੍ਹਾ ਜਿਹਾ ਹੋਰ ਥਿੱਕ ਹੋ ਜਾਏਗਾ। ਅੱਛਾ, ਅਗਰ ਤੁਸੀਂ ਬਹੁਤ ਹੀ ਜ਼ਿਆਦਾ ਥਿੱਕ ਸੌਸ ਪਸੰਦ ਕਰਦੇ ਜੀ ਤੇ ਤੁਸੀਂ ਇਹਨੂੰ ਥੋੜ੍ਹਾ ਹੋਰ ਵੀ ਰਿਡਿਊਸ ਕਰ ਸਕਦੇ ਜੀ। ਇਹ ਦੇਖੋ, ਠੰਡਾ ਹੋਣ ਤੋਂ ਬਾਅਦ ਇਹਦੀ ਕੰਸਿਸਟੈਂਸੀ। ਤੇ ਹੁਣ ਆਪਾਂ ਇਹਨੂੰ ਡੱਬੇ 'ਚ ਬੰਦ ਕਰ ਲਾਂਗੇ ਤੇ ਇਹਨੂੰ 10-15 ਦਿਨਾਂ ਲਈ ਆਪਾਂ ਫਰਿੱਜ ਸਟੋਰ ਕਰਕੇ ਰੱਖ ਸਕਦੇ ਹਾਂ। ਤੁਸੀਂ ਵੀ ਬਣਾਓ, ਦੱਸਿਆ ਜੇ ਕਿਸ ਤਰ੍ਹਾਂ ਦੀ ਬਣੀ।